E a ਗੋਣ ਤੋਂ ਬਾਅਦ ਆ ਗਿਆ ਨੱਚਣ ਦਾ ਵੇਲਾ ਤੇ ਬੋਲੀਆਂ ਲੱਗ ਗਈਆਂ ਬੂਫਰ ਤੇ ਪਰ ਮੈਂ ਬੋਲੀਆਂ ਕਰ ਦਿੱਤੀਆਂ ਮਿਊਟ ਤੇ ਤੁਹਾਡਾ ਮਨੋਰੰਜਨ ਮੈਂ ਕਰਦੀ ਆਂ ਆਹੀਂ ਨੀ ਮੇਲਣੇ ਜਾਈਨੀ ਮੇਲਣੇ ਭਣ ਕੇ ਪਰਾਣੀ ਛਾਈਨੀ ਮੇਲਣੇ ਭਣ ਕੇ ਪਰਾਣੀ ਛਾਈਨੀ ਮੇਲਣੇ ਆਹੀਂ ਬਾਬਾਨਾ ਉਰੀ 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 ਨੀ ਇਹ ਦਿਨ ਖੁਸ਼ੀਆਂ ਦੇ ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਖੁਸ਼ੀਆਂ ਦੇ ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਖੁਸ਼ੀਆਂ ਦੇ ਪੌਣੇ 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 ਨੀ ਇਹ ਦਿਨ ਖੁਸ਼ੀਆਂ ਦੇ ਪਾਗਾਂ ਵਾਲੇ ਮਨਾਉਣੇ ਨੀ ਇਹ ਦਿਨ ਖੁਸ਼ੀਆਂ ਦੇ ਇਹ ਅੱਜ ਗੋਣ ਦਾ ਦੂਜਾ ਦਿਨ ਤੇ ਬੀਬੀਆਂ ਦੀ ਗਿਣਤੀ ਪਹਿਲੇ ਦਿਨ ਦੇ ਨਾਲੋਂ ਵੱਧ ਗਈ ਆ ਮੈਨੂੰ ਲੱਗਦਾ ਗਾਉਣ ਵੀ ਤੁਹਾਨੂੰ ਹੋਰ ਘਾਇਣ ਘੈਂਟ ਘੈਂਟ ਸੁਣਨ ਨੂੰ ਮਿਲਣਗੇ ਪਹਿਲੇ ਦਿਨ ਤੋਂ ਬਹੁਤ ਸੋਹਣੇ ਗੀਤ ਸੀਗੇ ਪਰ ਰਿਕਾਰਡਿੰਗ ਨਹੀਂ ਹੋਈ ਥੋੜੀ ਬਾਤੀ ਕੀਤੀ ਸੀਗੀ ਤੇ ਚਲੋ ਆਜੋ ਫਿਰ ਮਾਣਦੇ ਆਨੰਦ ਅੱਧਰ ਪ੍ਰੋਗਰਾਮ ਮੈਂ ਲਾਈਵ ਕੀਤਾ ਹੋਇਆ ਆਪਣੇ ਇੰਸਟਾਗ੍ਰam ਤੇ ਸ਼ਾਇਦ ਫੇਸਬੁੱਕ ਤੇ ਲਓ ਜੀ ਪੱਬੀਆਂ ਤੋਂ ਹੋ ਗਈ ਅੱਜ ਦੇ ਗਿੱਦੇ ਦੀ ਸ਼ੁਰੂਆਤ ਤੇ ਦੇਖਦੇ ਹਾਂ ਕਿੰਨੀ ਰਿਕਾਰਡਿੰਗ ਹੋਈ ਤੇ ਕਿੰਨਾ ਕੁ ਪਿੜਪਾ ਖਦਾ ਅੱਜ ਅੱਜ ਫੇਰ ਗਿੱਧੇ ਦੇ ਵਿੱਚ ਮਿਊਜ਼ਿਕ ਮਤਲਬ ਬੋਲੀਆਂ ਜਿਹੜੀਆਂ ਬੂਫਰ ਤੇ ਲੱਗ ਗਈਆਂ ਮੈਨੂੰ ਤਾਂ ਇੱਕ ਜਾਗੋ ਦੇ ਵਿੱਚ ਢੋਲੀ ਤੇ ਦੂਜਾ ਗਿੱਧੇ ਦੇ ਵਿੱਚ ਬੂਫਰ ਇਹ ਦੋਵੇਂ ਚੀਜ਼ਾਂ ਕੰਡਿਆਂ ਵਾਂਗ ਚੁਬਦੀਆਂ ਆ ਕਿਉਂਕਿ ਉਦੋਂ ਜਾਗੋ ਦਾ ਬੋਲੀਆਂ ਦਾ ਗਿੱਧੇ ਦਾ ਸਾਰਾ ਹੀ ਸੁਆਦ ਮਰ ਜਾਂਦਾ ਜਦੋਂ ਢੋਲੀ ਢੋਲ ਬਚਾਉਂਦਾ ਆ ਢੋਲ ਹੁੰਦਾ ਝੂਮਰਲੀ ਢੋਲ ਹੁੰਦਾ ਪੰਗੜੇ ਦੇ ਲਈ ਤੇ ਜਿਹੜੀਆਂ ਬੋਲੀਆਂ ਆ ਉਹ ਢੋਲਕੀ ਤੇ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ ਤੇ ਐਵੇਂ ਹੀ ਅ ਮਤਲਬ ਜਦੋਂ ਬੂਫਰ ਲਾ ਦੇਣਾ ਗਿੱਧੇ ਦੇ ਵਿੱਚ ਤੇ ਫਿਰ ਗਿੱਧੇ ਦਾ ਟੀਸਵਾਦ ਪਰ ਮੈਂ ਇੱਕ ਨਵੀਂ ਤਰਕੀਬ ਸੋਚੀ ਆ ਮੈਂ ਮਿਊਜ਼ਿਕ ਫਾਸਟ ਕਰ ਦਿੱਤਾ ਆ ਤੇ ਵੇਖੋ ਫਾਸਟ ਮਿਊਜ਼ਿਕ ਕੀਤੇ ਆ ਉਹ ਕਾਪੀਰਾਈਟ ਚੱਕਦਾ ਏ ਕਿ ਨਹੀਂ ਚੱਕਦਾ ਜੇ ਨਾ ਚੱਕਿਆ ਫਿਰ ਆਪਾਂ ਪਾਸ ਹੋ ਜਾਣਾ ਬਾਰ ਵਾਲਿਆਂ ਦੀ ਕਾਲ ਮੇਰੀ ਭਾਣਜੀ ਆ ਰੂਪਾ ਮੈਂ ਬਸ ਫੋਨ ਦੇ ਕੋਲ ਰਹੀ ਸੀ ਸੋ ਇਹਨਾਂ ਦਾ ਉਹਦਾ ਫੋਨ ਆ ਗਿਆ ਤੇ ਸਾਰੀਆਂ ਹੁਣ ਉਹ ਪੱਕਾ ਨੱਚ ਰਹੀ ਹੁਣੀ ਉਹ ਸਾਰੇ ਵਿਆਹ 'ਚ ਫੋਨ ਤੇ ਨੱਚੀ ਗਈ। ਬਾਰ ਵਾਲੇ ਸਾਰੇ ਬਸ ਇਦਾਂ ਹੀ ਲੱਗੇ ਹੋ ਮਾਰੇ ਸੀ ਭਾਵੇਂ ਉਹ ਰੂਪਾ ਸੀ ਸਿੰਗਣ ਸੀ ਬਾਬੇ ਉਹ ਭੈਣ ਹੁੰਦੀ ਸੀ ਅਮਰੀਕਾ ਤੋਂ ਉਹਨਾਂ ਦੇ ਬੱਚੇ ਸੀ ਸੋ ਜਿਨ੍ਹਾਂ ਜਿਨ੍ਹਾਂ ਦੀਆਂ ਵੀ ਕਾਲਾਂ ਆਈਆਂ ਉਹਨਾਂ ਸਾਰਿਆਂ ਨੂੰ ਵੀਡੀਓ ਕਾਲ ਤੇ ਖੁਸ਼ ਕੀਤਾ ਗਿਆ ਇਹ ਅਮਨ ਵੀਰ ਆ ਮਾਸੀ ਜੀ ਦਾ ਬੇਟਾ ਤੇ ਇਹਦੇ ਥੋੜਾ ਜਿਹਾ ਸੱਟ ਲੱਗ ਗਈ ਸੀ ਉਹਦੇ ਕਰਕੇ ਬਾਸੇ ਨੇ ਬੈਠ ਕੇ ਇੰਜੋਏ ਕੀਤਾ ਅਦਰਵਾਈਜ਼ ਕੀ ਹੁੰਦਾ ਤੇ ਇਹਨੇ ਤੇ ਸਾਰੇ ਲੱਤਾਂ ਮਾਰ ਮਾਰ ਪੇਟ ਚੋਂ ਬਾਹਰ ਕੱਢਦੇ ਨੇ ਹਿੱਕੇ ਬਾਕੀ ਸਾਡੇ ਘਰਾਂ ਦੇ ਵਿੱਚ ਨੱਚਣ ਕਾਣ ਮੇਲੇ ਇਹ ਹਿਸਾਬ ਹੁੰਦਾ ਵੀ ਸਾਡੇ ਆਪਣੇ ਸਕੇ ਭਰਾਵਾਂ ਤੋਂ ਬਿਨਾਂ ਕਿਸੇ ਤੀਜੇ ਬੰਦੇ ਦੀ ਐਂਟਰੀ ਨਹੀਂ ਹੁੰਦੀ ਜੇ ਹੋਊਗਾ ਤੇ ਉਹ ਵੀ ਸਕੇ ਭਰਾਮਾ ਦੇ ਬਾਗ ਜਾਂ ਵੱਤ ਕੀ ਹੋਊਗਾ ਸਕੇ ਭਰਾਮਾ ਤੋਂ ਸੋ ਜਿਵੇਂ ਅਰਸ਼ ਦੇ ਬਹੁਤ ਹੀ ਅਰ ਕੁਝ ਕੋ ਫਰੈਂਸੀ ਗੇ ਪਰ ਉਹ ਵੀ ਅੰਦਰ ਨਹੀਂ ਸੀ ਆ ਕੇ ਰੁਕੇ ਮਾਮਾਈ ਦਾ ਬੇਟਾ ਬੈਠਾ ਆ ਮਰ ਮਾਸੀ ਦਾ ਬੇਟਾ ਇੱਕ ਮੁਰੱਦਿਲ ਬਰਦਰ ਆ ਤੇ ਪਾਂਝਾ ਮੇਰੇ ਤੇ ਬਸ ਇੰਨਾ ਕੁ ਸਰਕਲ ਪਰਵਾਰਿਕ ਜੀਆਂ ਦਾ ਤੇ ਬਾਕੀ ਸਾਰੇ ਚਲੇ ਗਏ ਸਿੱਧੇ ਫੇਰ ਅਸੀਂ ਖਾਣ-ਛਣ ਜਿਹੜਾ ਕੀਤਾ ਤੇ ਕੁਝ ਜਿਹਫੋਰ ਦੇ ਸਾਮ ਮਮਮੀ ਨੇ ਪਰੇ ਖੜੀਆ ਪਤਾਸਿਆਂ ਵਾਲੀ ਪ੍ਰਾਤ ਵੀ ਜਦੋਂ ਜਿੰਨੇ ਦਿਨ ਗਾਣ ਹੁੰਦਾ ਆ ਜਾਂ ਪਹਿਲੇ ਦਿਨ ਖਾਸ ਕਰਕੇ ਸੋ ਸਾਰਿਆਂ ਨੂੰ ਤੁਰਨ ਲੱਗਿਆਂਗਾ ਪਤਾਸੇ ਦਿੱਤੇ ਜਾਂਦੇ ਆ ਤੇ ਇਸ ਰਸਮ ਨੂੰ ਮੈਨੂੰ ਪਤਾ ਨਹੀਂ ਕੀ ਬੋਲਦੇ ਤੁਹਾਡੇ ਏਰੀਏ ਦੇ ਵਿੱਚ ਕੀ ਦਿੰਦੇ ਆ ਜਦੋਂ ਪਹਿਲੀ ਵਾਰੀ ਗਾਣ ਆਉਂਦੇ ਨੇ ਤੇ ਇਸ ਰਸਮ ਨੂੰ ਕੀ ਕਹਿੰਦੇ ਆ ਜੇ ਕਿਸੇ ਨੂੰ ਪਤਾ ਆ ਤੇ ਕਮੈਂਟਾਂ ਚ ਦੱਸ ਦਿਓ ਬੱਸ हमला करो ना शुक्ला रे ਵਾਰ ਵਾਲਿਆਂ ਦੀ ਕਾਲ ਆਉਂਦੀ ਸੀ ਤਾਂ ਆਪਣੇ emotions ਰੋਕ ਕੇ ਉਹਨਾਂ ਦੇ ਨਾਲ ਨੱਚਿਆ ਜਾਂਦਾ ਸੀ ਦਿਲ ਤੇ ਪੱਥਰਾ ਕੇ ਕਿਉਂਕਿ ਮੇਰਾ ਤਾਂ ਸੱਚੀ ਇਹਨਾਂ ਦਾ ਦਿਲ ਛੋਟਾ ਹੈ ਨਾ ਮਤਲਬ ਇਹੋ ਜੇ ਮੋਮੈਂਟਸ ਦੇ ਸਮੇਂ ਜਦੋਂ ਵੀ ਕਿਸੇ ਦੀ ਕਾਲ ਆਉਂਦੀ ਸੀ ਤਾਂ ਮੈਂ ਤਾਂ ਨੱਚੀ ਨਹੀਂ ਇਹਨਾਂ ਦੇ ਨਾਲ ਕਿਉਂਕਿ ਮੈਂ ਨੱਚੀ ਬਹੁਤ ਘੱਟ ਕਿਉਂਕਿ ਮੈਂ ਬਹੁਤ ਜਲਦੀ emotional ਹੋ ਜਾਂਦੀ ਹਾਂ ਅਸੀਂ ਚੱਲ ਗਏ ਪੁਰਾਣੇ ਤੌਰ ਨਾਲ ਤੇ ਆ ਲਾਸਟ ਵੀਡੀਓ ਕਲਿੱਪ ਦਾ ਕ੍ਰੈਡਿਟ ਜਾਂਦਾ ਅਮਨਵੀਰ ਨੂੰ ਤੇ ਅਤਿੰਦਰ ਨੂੰ ਰੂਪਾ ਨੂੰ ਜਿਹੜੀ ਨੱਚਦੀ ਰਹੀ ਦੇ ਨਾਲ ਕਵਲ ਦੀਦੀ ਸੋ ਇਹਨਾਂ ਇਸ ਦੀਦੀ ਦੀ ਇਹ ਬੇਟੀ ਆ ਤੇ ਇਹਨਾਂ ਨੇ ਲਾਸਟ ਕਲਿੱਪ ਬਣਾਇਆ ਤੇ enjoy ਕਰਦੇ ਰਹੇ ਤੇ ਬਾਕੀ ਹੋਬ ਤੁਸੀਂ ਇਸ ਦਾ ਲੇਡੀ ਸੰਗੀਤ ਜਿਹੜਾ ਪੁੰਝੇ ਬੈਠ ਕੇ ਰਜਾਈਆਂ ਦੇ ਵਿੱਚ ਸਾਡੇ ਮਾਝੇ ਦਾ ਠੇਠ ਗਾਉਣ ਇੰਜੋਏ ਕੀਤਾ ਹੋਊਗਾ ਅਗਲੀਆਂ ਵੀਡੀਓ ਦੇਖਣ ਦੇ ਨਾਲ ਜੁੜੇ ਰਹੋ ਆਪਾਂ ਬਹੁਤ ਸੋਹਣੀਆਂ ਸੋਹਣੀਆਂ ਵਿਆਹ ਤੋਂ ਬਾਅਦ ਹੋਰ ਵੀ ਪ੍ਰੋਗਰਾਮਾਂ ਦੀਆਂ ਵੀਡੀਓ ਪਾਉਣੀਆਂ ਆ ਇਹ ਵੀਰਾ ਤੇ ਵੀਰੇ ਨਾਲ 마ਸੀ 마ਸੀ ਵੀ ਵਿਆਹ ਚ ਸਿੱਖੋਗੇ ਸੀਗੇ ਥੋੜਾ ਜਾਂ ਡਾਕਟਰ ਘਰੇ ਦੇਖਣ ਆਉਂਦਾ ਰਿਹਾ ਤੇ ਬੈਠ ਬੈਠ ਕੇ ਹੀ ਨੱਚੇ ਬੱਸ ਤੇ ਇਧਰ ਭਾਬੀ ਕੀਪ ਸਮਾਈਲਿੰਗ ਤੇ ਕੀਪ سپورਟਿੰਗ ਦੇਖਦੇ ਰਹਿਓ ਤੇ ਬਾਏ ਬਾਏ ਟੇਕ ਕੇਅਰ